ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੇ ਦਾ ਸੁਭਾਅ ਬਣ ਗਿਆ ਹੈ ਉਂਗਲੀ ਦੂਜੇ ਵੱਲ ਚੁੱਕਣਾ, ਦੋਸ਼ੀ ਦੂਜੇ ਨੂੰ ਠਹਿਰਾਉਣਾ ਤੇ ਸਹੀ ਆਪਣੇ ਆਪ ਨੂੰ ਮੰਨਣਾ। ਮੰਨ ਲਓ ਕਿਸੇ ਪਰਿਵਾਰ ਦੇ ਅੰਦਰ ਕੋਈ ਕਲੇ ਕਲੇਸ਼ ਹੋਇਆ, ਇਹਦੀ ਉਂਗਲੀ ਤਾਂ ਦੂਜੇ ਵੱਲ ਜਾਂਦੀ ਵੀ ਤੇਰੇ ਕਰਕੇ ਘਰ ਦੇ ਅੰਦਰ ਕਲੇਸ਼ ਹੈ, ਅਸੀਂ ਠੀਕ ਹਾਂ, ਤੇਰੇ ਕਰਕੇ ਕਲੇਸ਼ ਹੈ। ਜੇ ਕਿਧਰੇ ਦੁਕਾਨਦਾਰੀ ਦੇ ਅੰਦਰ ਘਾਟਾ ਪਿਆ, ਜ਼ਿਮੀਂਦਾਰੇ ਦੇ ਅੰਦਰ ਘਾਟਾ ਪਿਆ, ਤਾਂ ਉਂਗਲੀ ਦੂਜੇ ਵੱਲ ਉੱਠਦੀ ਏ, ਤੂੰ ਆਪਣੀ ਡਿਊਟੀ ਨੂੰ ਸਹੀ ਢੰਗ ਦੇ ਨਾਲ ਨਹੀਂ ਨਿਭਾਇਆ ਤਾਂ ਇਹ ਸਮਾਂ ਸਾਡੇ ਉੱਤੇ ਆਇਆ, ਤਾਂ ਇਹ ਨੌਬਤ ਸਾਡੇ ਉੱਤੇ ਆਈ। ਮੰਨ ਲਓ ਸਟੇਟ ਦੇ ਅੰਦਰ ਘਾਟਾ ਪਿਆ ਤੇ ਜਿਹੜਾ ਮੌਜੂਦਾ ਸਰਕਾਰ ਹੁੰਦੀ ਹੈ ਨਾ, ਉਹ ਆਪ ਕਰੇ ਜਾਂ ਨਾ ਕਰੇ, ਸੁੱਤੀ ਰਹੇ ਜਾਂ ਜਾਗਦੀ ਰਹੇ, ਗੱਲ ਵੱਖਰੀ ਹੈ। ਪਰ ਜਦੋਂ ਉਹ ਸਰਕਾਰ ਨਾ ਰਹੇ, ਦੂਜੀ ਸਰਕਾਰ ਆ ਜਾਏ, ਤੇ ਫਿਰ ਉਹ ਦੂਜੀ ਜਾਣ ਵਾਲੀ ਸਰਕਾਰ ਮੌਜੂਦਾ ਸਰਕਾਰ ਦੇ ਉੱਤੇ ਦੂਸ਼ਣਬਾਜ਼ੀ ਸ਼ੁਰੂ ਕਰ ਦਿੰਦੀ ਹੈ ਵੀ ਇਹਨਾਂ ਨੇ ਸਟੇਟ ਨੂੰ ਸੰਭਾਲਿਆ ਨਹੀਂ, ਕਰਜ਼ਾਈ ਕਰਤਾ, ਆਹ ਕਰਤਾ, ਉਹ ਕਰਤਾ, ਆਪਣੀ ਵਾਰੀ ਸੁੱਤੇ ਰਹੇ। ਇਹ ਹਾਲ ਪ੍ਰਾਈਮ ਮਿਨਿਸਟਰ ਤੱਕ ਦਾ ਹੁੰਦਾ ਹੈ, ਇਹ ਸੀ ਐਮ ਤੱਕ ਦਾ ਹੁੰਦਾ ਹੈ। ਮਤਲਬ ਦੋਸ਼ ਦੂਜੇ ਤੇ ਲਾਗੂ ਕਰਨਾ, ਆਪਣੇ ਆਪ ਨੂੰ ਪਾਸੇ ਰੱਖ ਲੈਣਾ, ਸਹੀ ਸਾਬਤ ਕਰਨਾ। ਜਿੰਨੇ ਦੋਸ਼ ਜੇ ਕੋਈ ਪੁੱਛੇ ਇੰਟਰਵਿਊ ਦੇ ਅੰਦਰ ਸੱਜੇ ਖੱਬੇ, ਬਸ ਉਂਗਲੀ ਦੂਜੇ ਵੱਲ, ਫਲਾਣਿਆਂ ਕੁਝ ਨਹੀਂ ਕੀਤਾ। ਜੇ ਆਪਣੇ ਵੱਲ ਸਵਾਲ ਆਵੇ, ਉਹਨੂੰ ਗੋਲ-ਮੋਲ ਕਰਕੇ ਜਵਾਬ ਦੇਣ ਦਾ ਯਤਨ ਕਰਨਾ। ਬੰਦੇ ਦਾ ਇਹ ਸੁਭਾਅ ਬਣ ਗਿਆ ਵੀ ਦੂਜੇ ਨੂੰ ਦੋਸ਼ੀ ਠਹਿਰਾ ਕੇ ਰਾਜ਼ੀ ਹੁੰਦਾ ਹੈ, ਆਪਣੇ ਆਪ ਨੂੰ ਸਹੀ ਸਾਬਤ ਕਰਕੇ ਰਾਜ਼ੀ ਹੁੰਦਾ ਹੈ। ਅੱਛਾ, ਕਈ ਵਾਰ ਤੁਸੀਂ ਵੇਖੋ ਕਿਧਰੇ ਮਜਲਸ ਦੇ ਅੰਦਰ ਬੰਦਾ ਬੈਠਾ ਹੋਵੇ, ਇਹ ਕੋਈ ਗੱਲ ਕਵੇ ਤੇ ਇਹਦੀ ਗੱਲ ਦੇ ਨਾਲ ਕੋਈ ਹਾਮੀ ਨਾ ਪ੍ਰਗਟਾਵੇ, ਹਾਮੀ ਨਾ ਭਰੇ, ਗੱਲ ਇਹਦੀ ਵਜ਼ਨਦਾਰ ਹੋਵੇ ਹੀ ਨਾ, ਤੇ ਫਿਰ ਵੀ ਇਹ ਆਪਣੀ ਝੂਠੀ ਗੱਲ ਦੇ ਨਾਲ ਸੱਜੇ ਖੱਬੇ ਵੇਖਣਾ ਸ਼ੁਰੂ ਕਰੇਗਾ, ਹਾਮੀ ਲੈਣੀ ਸ਼ੁਰੂ ਕਰੇਗਾ ਵੀ ਕੋਈ ਤੇ ਮੇਰੀ ਗੱਲ ਦੇ ਨਾਲ ਧੌਣ ਹਿਲਾਵੇ, ਕੋਈ ਤੇ ਅੰਗੂਠਾ ਖੜਾ ਕਰੇ, ਕੋਈ ਤੇ ਹਾਮੀ ਭਰੇ ਵੀ ਤੂੰ ਸੱਚ ਬੋਲ ਰਿਹਾ। ਇਹਦਾ ਸੁਭਾਅ ਹੀ ਇਸ ਤਰ੍ਹਾਂ ਦਾ ਬਣ ਗਿਆ ਹੈ। ਇਹ ਝੂਠੀ ਬੋਲੀ ਹੋਈ ਗੱਲ ਨੂੰ ਝੂਠ ਮੰਨਣ ਵਾਸਤੇ ਤਿਆਰ ਨਹੀਂ ਹੈ, ਦੂਜੇ ਦੀ ਸੱਚੀ ਗੱਲ ਨੂੰ ਸੱਚੀ ਮੰਨਣ ਵਾਸਤੇ ਤਿਆਰ ਨਹੀਂ ਹੈ। ਝੂਠੀ ਗੱਲ ਦੇ ਨਾਲ ਵੀ ਸਹਿਮਤੀ ਲਾਉਣਾ ਲੈਣਾ ਚਾਹੁੰਦਾ ਹੈ ਵੀ ਮੈਂ ਠੀਕ ਹਾਂ ਤੇ ਮੈਨੂੰ ਸਹਿਮਤੀ ਦਿਓ। ਖੈਰ, ਮੈਂ ਇੱਕ ਦੋ ਐਗਜ਼ਾਮਪਲਾਂ ਤੁਹਾਡੇ ਸਾਹਮਣੇ ਰੱਖਦਾ। ਦੀਵਾਰ ਦੇ ਉੱਤੇ ਨਾ ਸ਼ੀਸ਼ਾ ਲੱਗਾ ਹੋਵੇ, ਤੁਸੀਂ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਆਪਣੇ ਆਪ ਨੂੰ ਵੇਖੋ, ਤੁਹਾਨੂੰ ਲੱਗੇ ਵੀ ਤੁਹਾਡਾ ਕਮੀਜ਼ ਠੀਕ ਨਹੀਂ ਹੈ, ਮੈਲਾ ਹੈ, ਤੁਹਾਡੀ ਦਸਤਾਰ ਠੀਕ ਨਹੀਂ ਹੈ, ਉੱਪਰਲਾ ਲੜ ਏ ਨਾ ਜਿਹੜਾ ਮੈਲਾ ਹੈ, ਤੁਹਾਡੇ ਸਪੈਕਸ ਠੀਕ ਨਹੀਂ ਹੈ, ਤੁਹਾਡਾ ਦਾੜ੍ਹਾ ਠੀਕ ਨਹੀਂ ਹੈ, ਜਾਂ ਜਿਸ ਤਰ੍ਹਾਂ ਵੀ ਮੂੰਹ ਮੱਥਾ ਠੀਕ ਨਹੀਂ ਹੈ। ਹੁਣ ਇਹਦੇ ਅੰਦਰ ਦੋਸ਼ ਤੁਹਾਡਾ ਹੈ ਜਾਂ ਦੋਸ਼ ਸ਼ੀਸ਼ੇ ਦਾ? ਸ਼ੀਸ਼ੇ ਨੇ ਤੇ ਜੋ ਕੁਝ ਹੈ ਉਹ ਤੁਹਾਡੇ ਸਾਹਮਣੇ ਲਿਆ ਕੇ ਰੱਖ ਦਿੱਤਾ, ਪੇਸ਼ ਕਰ ਦਿੱਤਾ ਵੀ ਮੇਰੇ ਸਾਹਮਣੇ ਜਿਹੜੇ ਖਲੋਤਾ ਹੈ ਨਾ, ਉਹ ਆਹ ਖਲੋਤਾ ਹੈ। ਹੁਣ ਸਵਾਰਨਾ ਤੁਸੀਂ ਆਪਣੇ ਆਪ ਨੂੰ ਹੈ, ਪਰ ਜੇ ਦੋਸ਼ ਕੱਢੀ ਜਾਓ ਵੀ ਤੁਹਾਡਾ ਸ਼ੀਸ਼ਾ ਠੀਕ ਨਹੀਂ, ਤੁਹਾਡਾ ਸ਼ੀਸ਼ਾ ਧੁੰਦਲਾ ਹੈ, ਮੇਰਾ ਮੂੰਹ ਤਾਂ ਧੁੰਦਲਾ ਆ ਰਿਹਾ, ਤੁਹਾਡੇ ਸ਼ੀਸ਼ਾ ਧੁੰਦਲਾ, ਮੇਰਾ ਰੰਗ ਤਾਂ ਡਾਰਕ ਆ ਰਿਹਾ, ਤਾਂ ਕਾਲਾ ਆ ਰਿਹਾ, ਮੇਰੀ ਪੱਗ ਸਹੀ ਨਹੀਂ ਦਿਸ ਰਹੀ ਕਿਉਂਕਿ ਤੁਹਾਡਾ ਸ਼ੀਸ਼ਾ ਠੀਕ ਨਹੀਂ। ਮਸਲਾ ਇਹ ਨਹੀਂ ਹੈ, ਮਸਲਾ ਇਹ ਹੈ ਵੀ ਤੂੰ ਪੱਗ ਬੰਨ੍ਹੀ ਢੰਗ ਦੇ ਨਾਲ ਨਹੀਂ, ਤੂੰ ਦਾੜ੍ਹਾ ਬੰਨ੍ਹਿਆ ਢੰਗ ਦੇ ਨਾਲ ਨਹੀਂ, ਤੂੰ ਮੂੰਹ ਮੱਥਾ ਆਪਣਾ ਸਵਾਰਿਆ ਹੀ ਢੰਗ ਦੇ ਨਾਲ ਨਹੀਂ। ਖੈਰ, ਇੱਕ ਮੈਂ ਗੱਲ ਹੋਰ ਕਹਿਣਾ, ਮੰਨ ਲਓ ਤੁਸੀਂ ਪਿਕਚਰ ਖਿਚਾ ਰਹੇ ਹੋ ਤੇ ਤੁਹਾਡੀ ਪਿਕਚਰ ਵਾਰ-ਵਾਰ ਖਿੱਚਣ ਤੋਂ ਬਾਅਦ ਵੀ, ਲੈਣ ਤੋਂ ਬਾਅਦ ਵੀ ਉਹ ਸਹੀ ਨਹੀਂ ਆ ਰਹੀ। ਤੁਸੀਂ ਵੇਖਦੇ ਹੋ ਵੀ ਪਿਕਚਰ ਮੇਰੀ ਸਹੀ ਨਹੀਂ ਆ ਰਹੀ ਤੇ ਦੋਸ਼ ਕੱਢ ਦਿੰਦੇ ਹੋ ਪਿਕਚਰ ਲੈਣ ਵਾਲੇ ਵਿੱਚ, ਦੋਸ਼ ਕੱਢ ਦਿੰਦੇ ਹੋ ਕੈਮਰੇ ਦੇ ਅੰਦਰ, ਵਾਰ-ਵਾਰ ਇਹੀ ਹੁੰਦਾ ਨਜ਼ਰ ਆ ਰਿਹਾ। ਕਦੇ ਆਪਣੇ ਅੰਦਰ ਦੋਸ਼ ਕੱਢਿਆ ਕਰੋ ਵੀ ਮੇਰਾ ਹੀ ਮੂੰਹ ਮੱਥਾ ਠੀਕ ਨਹੀਂ, ਮੇਰਾ ਹੀ ਰੰਗ ਢੰਗ ਠੀਕ ਨਹੀਂ, ਮੇਰੇ ਹੀ ਨਕਸ਼ੋ ਨਿਗਾਰ ਠੀਕ ਨਹੀਂ। ਕੈਮਰੇ ਨੇ ਤੇ ਜੋ ਕੁਝ ਹੈ ਉਹ ਮੇਰੇ ਸਾਹਮਣੇ ਪੇਸ਼ ਕਰਨਾ ਹੈ, ਕੈਮਰੇ ਦਾ ਕੰਮ ਇੰਨਾ ਹੈ। ਨਾ ਕੈਮਰੇ ਦਾ ਦੋਸ਼ ਹੈ, ਨਾ ਕੈਮਰੇ ਵਾਲੇ ਦਾ ਦੋਸ਼ ਹੈ। ਦੋਸ਼ ਕਿੱਥੇ ਹੈ? ਤੁਹਾਡੇ ਆਪਣੇ ਸੁਹੱਪਣ ਦੇ ਅੰਦਰ ਦੋਸ਼ ਹੈ, ਤੁਹਾਡੇ ਰੰਗ ਢੰਗ ਦੇ ਅੰਦਰ ਦੋਸ਼ ਹੈ, ਤੁਹਾਡੇ ਕੱਦ ਕਾਠ ਦੇ ਅੰਦਰ ਦੋਸ਼ ਹੈ। ਇਹ ਤਾਂ ਮੈਂ ਐਗਜ਼ਾਮਪਲ ਦੇ ਰਿਹਾ ਸਾਂ। ਤੁਹਾਡੇ ਮਨ ਦੇ ਅੰਦਰ ਦੋਸ਼ ਹੈ, ਤੁਹਾਡੀਆਂ ਵਿਚਾਰਾਂ ਦੇ ਅੰਦਰ ਦੋਸ਼ ਹੈ, ਤੁਹਾਡੇ ਜਿਹੜੇ ਬੋਲੇ ਹੋਏ ਬੋਲ ਨੇ ਉਹਨਾਂ ਦੇ ਅੰਦਰ ਦੋਸ਼ ਹੈ। ਪਰ ਅਸੀਂ ਕਰਦੇ ਕੀ ਹਾਂ? ਆਪਣੇ ਗਲਤ ਬੋਲਾਂ ਦੇ ਉੱਤੇ ਮੋਹਰ ਲਾਉਣੀ ਚਾਹੁੰਦੇ ਹਾਂ ਸਹੀ, ਆਪਣੇ ਗਲਤ ਵਿਚਾਰਾਂ ਦੇ ਉੱਤੇ ਮੋਹਰ ਲਾਉਣੀ ਚਾਹੁੰਦੇ ਹਾਂ ਸਹੀ ਕਿ ਲੋਕ ਮੇਰੀਆਂ ਵਿਚਾਰਾਂ ਦੇ ਨਾਲ ਸਹਿਮਤ ਨਹੀਂ ਹੁੰਦੇ ਜੀ, ਵੇਖੋ ਜੀ ਮੈਂ ਤੇ ਠੀਕ ਹਾਂ। ਪਰ ਜਦੋਂ ਬਹੁਤ ਸਾਰੇ ਲੋਕ ਹੀ ਤੁਹਾਡੇ ਨਾਲ ਸਹਿਮਤ ਨਾ ਹੋਣ ਤੇ ਕਦੇ-ਕਦੇ ਇਕੱਲੇ ਬਹਿ ਕੇ ਵਿਚਾਰ ਲਿਆ ਕਰੋ, ਸੋਚ ਲਿਆ ਕਰੋ ਵੀ ਕਿਧਰੇ ਮੇਰੇ ਅੰਦਰ ਤੇ ਦੋਸ਼ ਨਹੀਂ। ਪਰ ਨਹੀਂ, ਇਸ ਪਾਸੇ ਧਿਆਨ ਬੰਦੇ ਦਾ ਆਉਂਦਾ ਹੀ ਨਹੀਂ। ਤੁਸੀਂ ਵੇਖੋ, ਜੇ ਬੱਚੇ ਨੇ ਪਰੇਸ਼ਾਨ ਨੇ ਤੇ ਤੁਸੀਂ ਬੱਚਿਆਂ ਨੂੰ ਟੋਕ ਕੇ ਵੇਖੋ। ਜਿਹੜੇ ਬੱਚੇ ਥੋੜ੍ਹੀ ਜਿਹੀ ਨਿਆਣੀ ਉਮਰ ਦੇ ਅੰਦਰ ਨੇ, ਚੜ੍ਹਦੀ ਉਮਰ ਦੇ ਅੰਦਰ ਨੇ, ਜਦੋਂ ਬੱਚੇ ਸਿਆਣੇ ਹੋ ਜਾਂਦੇ ਨੇ ਉਦੋਂ ਸੰਭਲ ਜਾਂਦੇ ਨੇ। ਬੱਚਿਆਂ ਨੂੰ ਪੁੱਛੋ ਵੀ ਤੁਹਾਡੇ ਦੁੱਖ ਦਾ ਕਾਰਨ, ਉਹ ਕਹਿਣਗੇ ਸਾਡੇ ਮਾਂ-ਬਾਪ ਠੀਕ ਨਹੀਂ, ਸਾਡੇ ਗੁਆਂਢੀਆਂ ਦੀ ਆ ਬੱਚਿਆਂ ਦੀ, ਸਾਡੇ ਫਰੈਂਡ ਨੇ ਉਹਨਾਂ ਦੀ ਮਾਂ ਬੜੀ ਚੰਗੀ, ਉਹਨਾਂ ਦਾ ਪਿਤਾ ਬੜਾ ਚੰਗਾ, ਉਹਨਾਂ ਦੇ ਵੱਡੇ ਭੈਣ ਭਾਈ ਬੜੇ ਚੰਗੇ, ਪਰ ਭੈਣ ਭਾਈ ਮੇਰੇ ਚੰਗੇ ਨਹੀਂ, ਮਾਂ ਬਾਪ ਮੇਰੇ ਚੰਗੇ ਨਹੀਂ, ਦਾਦੀ ਦਾਦਾ ਮੇਰੇ ਚੰਗੇ ਨਹੀਂ, ਗੁਆਂਢੀਆਂ ਦਾ ਸਭ ਕੁਝ ਚੰਗਾ। ਤੇ ਗੁਆਂਢੀਆਂ ਨੂੰ ਜਾ ਕੇ ਸੇਮ ਕੁਐਸਚਨ ਕਰੋ, ਬਰਾਬਰ ਦਾ ਕੁਐਸਚਨ ਕਰੋ ਉਹਨਾਂ ਬੱਚਿਆਂ ਨੂੰ, ਉਹ ਕਹਿਣਗੇ ਸਾਡੇ ਗੁਆਂਢੀਆਂ ਦੇ ਮਾਂ ਬਾਪ ਚੰਗੇ ਨੇ, ਭੈਣ ਭਾਈ ਚੰਗੇ ਨੇ, ਪਰ ਸਾਡੇ ਚੰਗੇ ਨਹੀਂ। ਕਿਉਂਕਿ ਬਚਪਨਾ ਹੈ ਤੇ ਬਚਪਨੇ ਦੇ ਕਾਰਨ ਆਪਣੇ ਬਚਪਨ ਦੀਆਂ ਗਲਤੀਆਂ ਸਾਹਮਣੇ ਆ ਨਹੀਂ ਰਹੀਆਂ, ਦਿਸ ਨਹੀਂ ਰਹੀਆਂ। ਤੋ ਜਦੋਂ ਆਪਣੇ ਆਪ ਨੂੰ ਮੋਹਰ ਬੰਦ ਕਰ ਲੈਂਦਾ ਹੈ, ਸਾਬਤ ਕਰ ਲੈਂਦਾ ਹੈ ਮੈਂ ਸਹੀ ਹਾਂ, ਤਾਂ ਫਿਰ ਦੋਸ਼ੀ ਤੇ ਕਿਸੇ ਨਾ ਕਿਸੇ ਨੂੰ ਹੁਣ ਕੱਢਣਾ ਹੈ ਨਾ। ਤੇ ਦੋਸ਼ ਕਿਹਦੇ ਉੱਤੇ ਆਇਦ ਕਰਨਾ? ਮਾਂ ਦੇ ਉੱਤੇ, ਬਾਪ ਦੇ ਉੱਤੇ, ਭੈਣਾਂ ਦੇ ਉੱਤੇ, ਭਾਈਆਂ ਦੇ ਉੱਤੇ, ਦੂਜੇ ਦੇ ਉੱਤੇ, ਤੀਜੇ ਦੇ ਉੱਤੇ। ਦੋਸ਼ ਦੂਜੇ ਦੇ ਉੱਤੇ ਆਇਦ ਕਰਨਾ।
ਕਦੇ-ਕਦੇ ਇਸ ਤਰ੍ਹਾਂ ਵੀ ਹੁੰਦਾ, ਮਾਂ-ਬਾਪ ਨੂੰ ਪੁੱਛੋ, ਉਹ ਕਹਿੰਦੇ ਨੇ ਬੱਚੇ ਸਹੀ ਨਹੀਂ। ਇੱਕ ਭਰਾ ਕਹਿੰਦਾ ਮੇਰਾ ਭਰਾ ਸਹੀ ਨਹੀਂ, ਭੈਣ ਕਹਿੰਦੀ ਮੇਰਾ ਭਰਾ ਸਹੀ ਨਹੀਂ। ਤੋ ਕਦੇ ਆਪਣੇ ਵੱਲ ਝਾਤੀ ਮਾਰ ਕੇ ਬੰਦੇ ਨੇ ਨਹੀਂ ਵੇਖਿਆ ਜਾਂ ਵੇਖਣ ਦੀ ਚੇਸ਼ਟਾ ਹੀ ਨਹੀਂ ਕਰਦਾ, ਕੋਸ਼ਿਸ਼ ਹੀ ਨਹੀਂ ਕਰਦਾ ਕਿ ਮੇਰੇ ਅੰਦਰ ਵੀ ਕੋਈ ਦੋਸ਼ ਹੋ ਸਕਦਾ ਹੈ, ਮੈਂ ਵੀ ਦੋਸ਼ੀ ਹੋ ਸਕਦਾ, ਮੇਰੇ ਵਿਚਾਰ ਗਲਤ ਹੋ ਸਕਦੇ ਨੇ, ਮੇਰੀ ਵੇਖਣੀ ਗਲਤ ਹੋ ਸਕਦੀ ਹੈ, ਮੇਰਾ ਘਰ ਗੁਜ਼ਰਨਾ ਗਲਤ ਹੋ ਸਕਦਾ ਹੈ, ਮੇਰਾ ਚੱਲਣਾ ਗਲਤ ਹੋ ਸਕਦਾ ਹੈ। ਇੱਧਰ ਤੇ ਧਿਆਨ ਆਉਂਦਾ ਹੀ ਨਹੀਂ ਹੈ। ਹੁਣ ਮੈਂ ਇੱਕ ਹੋਰ ਨੁਕਤਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਵੇਖੋ, ਜਦੋਂ ਤੁਹਾਨੂੰ ਆਪਣੀ ਕਮੀਜ਼ ਦੇ ਉੱਤੇ, ਪੈਂਟ ਦੇ ਉੱਤੇ, ਦਸਤਾਰ ਦੇ ਉੱਤੇ, ਮੂੰਹ ਮੱਥੇ ਦੇ ਉੱਤੇ ਕਿਤੇ ਲੱਗੀ ਹੋਈ ਮੈਲ ਦਿਸ ਪਈ, ਨਜ਼ਰ ਆ ਗਈ, ਤੇ ਫਿਰ ਅਗਲਾ ਯਤਨ ਕੀ ਹੋਏਗਾ ਤੁਹਾਡਾ? ਅਗਲਾ ਯਤਨ ਇਹ ਹੋਏਗਾ ਵੀ ਕਮੀਜ਼ ਧੋਤੀ ਜਾਏਗੀ, ਪੈਂਟ ਧੋਤੀ ਜਾਏਗੀ, ਦਸਤਾਰ ਧੋਤੀ ਜਾਏਗੀ, ਆਪਣਾ ਮੂੰਹ ਮੱਥਾ ਧੋਤਾ ਜਾਏਗਾ, ਸਵਾਰਿਆ ਜਾਏਗਾ, ਦਾੜ੍ਹਾ ਸ਼ਿੰਗਾਰਿਆ ਜਾਏਗਾ, ਆਪਣਾ ਮੂੰਹ ਮੱਥਾ ਸ਼ਿੰਗਾਰਿਆ ਜਾਏਗਾ। ਤੇ ਜੇ ਤੁਹਾਨੂੰ ਆਪਣੇ ਅੰਦਰ ਮੈਲ ਦਿਸਦੀ ਨਹੀਂ ਤੇ ਫਿਰ ਧੋਵੋਗੇ ਕਿਹਨੂੰ? ਸਭ ਤੋਂ ਪਹਿਲਾ ਸਵਾਲ ਤੇ ਇਹ ਹੈ ਨਾ ਵੀ ਤੁਹਾਨੂੰ ਤੁਹਾਡੀ ਮੈਲ ਨਜ਼ਰ ਆਈ ਜਾਂ ਨਹੀਂ ਆਈ। ਮੰਨ ਲਓ ਕਿਸੇ ਨੇ ਕਿਹਾ ਵੀ ਤੇਰੀ ਜਿਹੜੀ ਸ਼ਰਟ ਹੈ ਨਾ, ਸ਼ਰਟ ਦੇ ਉੱਤੇ ਬੜੀ ਮੈਲ ਜੰਮੀ ਹੈ, ਤੇ ਤੁਸੀਂ ਪੰਜ ਦਲੀਲਾਂ ਉਹਦੇ ਸਾਹਮਣੇ ਰੱਖ ਦਿੱਤੀਆਂ, ਨਹੀਂ ਇਹ ਕੱਪੜਾ ਹੀ ਇਸ ਤਰ੍ਹਾਂ ਦਾ, ਇਹਦਾ ਰੰਗ ਹੀ ਇਸ ਤਰ੍ਹਾਂ ਦਾ, ਇਹ ਦਿਸਦੀ ਇਸ ਤਰ੍ਹਾਂ ਦੀ ਹੈ, ਇਹਦੇ ਹਾਲੇ ਮੈਂ ਕੱਲ੍ਹ ਧੋਤੀ, ਝੂਠ ਤੇ ਝੂਠ, ਮੈਂ ਹਾਲੇ ਕੱਲ੍ਹ ਤਾਂ ਸ਼ਰਟ ਸਾਫ਼ ਕਰਕੇ ਪਾਈ। ਜਿੰਨਾ ਸਮਾਂ ਤੁਹਾਨੂੰ ਤੁਹਾਡੀ ਬਾਹਰ ਦੀ ਮੈਲ ਨਹੀਂ ਦਿਸਦੀ, ਨਹੀਂ ਧੋ ਸਕੋਗੇ। ਜਿੰਨਾ ਸਮਾਂ ਤੁਹਾਨੂੰ ਤੁਹਾਡੇ ਵਿਚਾਰਾਂ ਦੀ ਮੈਲ ਨਹੀਂ ਦਿਸ- ਦਿਸਦੀ, ਓਨਾ ਸਮਾਂ ਨਹੀਂ ਧੋ ਸਕੋਗੇ। ਇੱਕ ਨੁਕਤਾ ਹੋਰ ਨੋਟ ਕਰ ਲਿਓ, ਬਾਹਰ ਦੀ ਮੈਲ ਤੇ ਧੁੱਪ ਜਾਏਗੀ ਸਾਬਣ ਸੂਬਣ ਦੇ ਨਾਲ, ਪਾਣੀ ਦੇ ਨਾਲ, ਪਰ ਅੰਦਰ ਦੀ ਮੈਲ ਚੰਗੇ ਵਿਚਾਰਾਂ ਨੇ ਧੋਣੀ ਹੈ, ਅੰਦਰ ਦੀ ਮੈਲ ਗੁਰਬਾਣੀ ਨੇ ਧੋਣੀ ਹੈ। ਅੰਦਰ ਦੀ ਮੈਲ, ਮਨ ਦੀ ਮੈਲ, ਵਿਚਾਰਾਂ ਦੀ ਮੈਲ ਨੂੰ ਜੇ ਦੂਰ ਕਰਨਾ ਹੈ ਨਾ, ਤੇ ਫਿਰ ਵਿਚਾਰ ਚੰਗੇ ਬਣਾਓ। ਤੇ ਵਿਚਾਰ ਚੰਗੇ ਕਿੱਥੋਂ ਬਣਨਗੇ? ਚੰਗਾ ਸਾਹਿਤ ਪੜ੍ਹ ਕੇ, ਚੰਗਿਆਂ ਦੀ ਸੰਗਤ ਕਰਕੇ, ਤੇ ਸਭ ਤੋਂ ਮੇਨ ਨੁਕਤਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਵਿਚਾਰ ਕੇ, ਸਮਝ ਕੇ ਤੇ ਆਪਣੇ ਉੱਤੇ ਅਪਲਾਈ ਕਰਕੇ। ਆਪਣੇ ਗਿਰਵਾਨ ਵਿੱਚ ਝਾਤੀ ਮਾਰ ਕੇ ਵੇਖਿਆ ਕਰੋ, ਆਪਣੇ ਵੱਲ ਵੇਖਿਆ ਕਰੋ। ਇਹੀ ਤੁਹਾਡੀ ਸਾਧਨਾ ਹੈ, ਇਹੀ ਤੁਹਾਡੀ ਸਫਲਤਾ ਹੈ। ਅਗਰ ਇੱਕ ਬਿਜ਼ਨਸਮੈਨ ਵਾਰ-ਵਾਰ ਡਿੱਗਦਾ ਹੈ, ਵਾਰ-ਵਾਰ ਡਿੱਗਦਾ ਹੈ, ਤੇ ਇੱਕ ਵਾਰ ਦੋ ਵਾਰ ਉਹਨੇ ਦੋਸ਼ ਵਰਕਰਾਂ ਦੇ ਉੱਤੇ ਸੁੱਟ ਦਿੱਤਾ, ਤੁਸੀਂ ਕੰਮ ਸਹੀ ਨਹੀਂ ਕਰਦੇ, ਤੁਸੀਂ ਸਮੇਂ ਸਿਰ ਨਹੀਂ ਆਉਂਦੇ, ਮੈਨੇਜਰ ਦੇ ਉੱਤੇ ਦੋਸ਼ ਆਇਦ ਕਰ ਦਿੱਤਾ, ਪਰ ਉਹਨੂੰ ਜਦੋਂ ਆਪਣੇ ਉੱਤੇ ਲਾਗੂ ਕਰਕੇ ਵੇਖੇਗਾ ਕਿ ਨਾ ਦੋਸ਼ ਮੇਰੇ ਵਿੱਚ, ਮੈਂ ਬਦਲਾਂ, ਜਾਂ ਮੇਰਾ ਪ੍ਰੋਡਕਟ ਸਹੀ ਨਹੀਂ ਹੈ, ਜਾਂ ਮੇਰੇ ਵੇਚਣ ਦਾ ਢੰਗ ਸਹੀ ਨਹੀਂ ਹੈ, ਜਾਂ ਮੇਰਾ ਸਾਜੋ ਸਮਾਨ ਸਹੀ ਨਹੀਂ ਹੈ, ਕੁਆਲਿਟੀ ਵਾਈਜ਼ ਇਹਦੇ ਅੰਦਰ ਜੋ ਹੋਣਾ ਚਾਹੀਦਾ ਨਹੀਂ ਹੈ, ਮੈਂ ਇਹਦੀ ਕੁਆਲਿਟੀ ਹੋਰ ਚੰਗੀ ਬਣਾਵਾਂ, ਹੋਰ ਅਪਗ੍ਰੇਡ ਕਰਾਂ। ਤੁਸੀਂ ਕੁਆਲਿਟੀ ਚੰਗੀ ਬਣਾਓਗੇ, ਤੁਹਾਡਾ ਸਮਾਨ ਆਪੇ ਬਾਜ਼ਾਰ ਦੇ ਅੰਦਰ ਧਰਨਾ ਨਹੀਂ ਮਿਲੇਗਾ, ਦੌੜਦਾ ਮਿਲੇਗਾ, ਮੇਰਾ ਮਤਲਬ ਵਿਕਦਾ ਹੋਇਆ ਮਿਲੇਗਾ, ਉਹਦੀ ਮੰਗ ਬਣ ਜਾਏਗੀ।
ਅਗਰ ਤੁਹਾਡੇ ਸਮਾਨ ਦੀ, ਤੁਹਾਡੀ ਪ੍ਰੋਡਕਸ਼ਨ ਦੀ ਕੁਆਲਿਟੀ ਤੇ ਸਹੀ ਹੈ, ਫਿਰ ਹੋ ਸਕਦਾ ਹੈ ਤੁਹਾਡੇ ਵੇਚਣ ਦਾ ਤਰੀਕਾ ਸਹੀ ਨਾ ਹੋਵੇ। ਸਮਾਨ ਵੀ ਚੰਗਾ ਹੋਵੇ, ਵੇਚਣ ਦਾ ਤਰੀਕਾ ਵੀ ਸਹੀ ਹੋਵੇ, ਤਾਂ ਸਮਾਨ ਮਾਰਕੀਟ ਦੇ ਅੰਦਰ ਜਾਂਦਾ ਹੈ, ਵਰਨਾ ਨਹੀਂ ਜਾਂਦਾ। ਤੋ ਸਫਲ ਬਿਜ਼ਨਸਮੈਨ ਆਪਣੇ ਵਿੱਚ ਵੇਖਦਾ ਹੈ, ਕਮੀਆਂ ਨੂੰ ਵੇਖਦਾ ਹੈ ਵੀ ਪਿਛਲੇ ਸਾਲ ਮੇਰੇ ਤੋਂ ਆਹ ਕਮੀ ਰਹੀ, ਮੇਰਾ ਸਮਾਨ ਤਾਂ ਨਹੀਂ ਵਿਕਿਆ, ਇਸ ਸਾਲ ਮੈਂ ਇਸ ਕਮੀ ਨੂੰ ਦੂਰ ਕਰਨਾ। ਔਰ ਤੁਸੀਂ ਵੇਖ ਲਓ, ਮੋਟਰਾਂ ਬਣਦੀਆਂ ਨੇ, ਕਾਰਾਂ ਬਣਦੀਆਂ ਨੇ, ਕੰਪਿਊਟਰ ਬਣਦੇ ਨੇ, ਜੋ ਵੀ ਸਾਜੋ ਸਮਾਨ ਬਣਦਾ ਹੈ ਜੋ ਤੁਹਾਡੇ ਨਾਲ ਰਿਲੇਟਿਡ ਹੈ, ਤੁਸੀਂ ਹੰਡਾਉਂਦੇ ਹੋ, ਵਰਤਦੇ ਹੋ, ਕੱਪੜਾ ਲੀੜਾ, ਜੁੱਤੀ, ਬਹੁਤ ਕੁਝ, ਉਹਦੇ ਅੰਦਰ ਪੈਰੋ ਪੈਰ ਤੁਹਾਨੂੰ ਕੁਛ ਨਾ ਕੁਛ ਅਪਗ੍ਰੇਡ ਹੋਇਆ ਮਿਲਦਾ ਹੈ। ਜੈਸਾ ਅੱਜ ਤੋਂ ਵੀਹ ਸਾਲ ਪਹਿਲਾਂ ਸੀ ਵੈਸਾ ਅੱਜ ਨਹੀਂ ਹੈ, ਜਿਵੇਂ ਦਾ ਅੱਜ ਤੋਂ ਪੰਜਾਹ ਸਾਲ ਪਹਿਲਾਂ ਸੀ ਵੈਸਾ ਅੱਜ ਨਹੀਂ ਹੈ, ਔਰ ਅੱਜ ਤੋਂ ਪੰਜਾਹ ਸਾਲ ਬਾਅਦ ਇਸ ਤਰ੍ਹਾਂ ਦਾ ਨਹੀਂ ਹੋਏਗਾ। ਕਹਿੰਦੇ ਨੇ ਬਿਲ ਗੇਟਸ ਨੇ ਜਦੋਂ ਪਹਿਲਾਂ ਪਹਿਲਾਂ ਕੰਪਿਊਟਰ ਬਣਾਇਆ ਸੀ ਨਾ, ਤੇ ਪੂਰਾ ਵੱਡਾ ਸੀ ਜਿਵੇਂ ਇੱਕ ਦਰਵਾਜ਼ਾ ਹੁੰਦਾ ਹੈ, ਪਰ ਅੱਜ ਤੇ ਛੋਟੇ ਛੋਟੇ ਫੋਨਾਂ ਦੇ ਅੰਦਰ ਪੂਰੀ ਦੁਨੀਆ ਤੁਹਾਡੀ ਮੁੱਠੀ ਦੇ ਅੰਦਰ ਪਈ, ਇੰਟਰਨੈਟ ਤੁਹਾਡੇ ਕੋਲ ਹੈ, ਕੰਪਿਊਟਰ ਤੁਹਾਡੇ ਕੋਲ ਹੈ, ਸਭ ਕੁਝ ਫੋਨ ਦੇ ਅੰਦਰ ਚੱਲਦਾ ਹੈ, ਤੁਹਾਨੂੰ ਜਾਂਚ ਹੋਣੀ ਚਾਹੀਦੀ। ਖੈਰ, ਤੋਂ ਪੈਰੋਂ ਪੈਰ ਸੁਧਾਰ ਹੁੰਦਾ ਹੈ। ਤੋ ਸੁਧਾਰ ਕਿਵੇਂ ਹੁੰਦਾ ਹੈ? ਜਦੋਂ ਤੁਹਾਨੂੰ ਇਹ ਪਤਾ ਲੱਗੇ ਵੀ ਮੈਂ ਆਪਣੇ ਸਮਾਨ ਨੂੰ ਵੇਚਣਾ ਹੈ, ਮਹਿੰਗੇ ਭਾਅ ਦੇ ਅੰਦਰ ਵੇਚਣਾ ਹੈ, ਚੰਗੇ ਰੇਟ ਦੇ ਅੰਦਰ ਵੇਚਣਾ ਹੈ, ਮੈਂ ਇਹਦਾ ਹੋਰ ਸੁਧਾਰ ਕਰਾਂ। ਇਹ ਮੈਂ ਉਦਾਹਰਨ ਤੁਹਾਡੇ ਸਾਹਮਣੇ ਲਿਆ ਰਿਹਾ। ਜਦੋਂ ਤੁਸੀਂ ਚੰਗੇ ਬਣਨਾ ਹੈ ਤਾਂ ਫਿਰ ਆਪਣੇ ਵਿਚਾਰਾਂ ਵੱਲ ਵੇਖੋ। ਪਰ ਹੁੰਦਾ ਹੈ ਜਿੱਥੇ ਬਚਪਨ ਬੀਤਿਆ ਉਹ ਬਾਲਪਨ ਦੀਆਂ ਗੱਲਾਂ ਸਨ, ਬੀਤ ਗਿਆ। ਜਿਨ੍ਹਾਂ ਮੈਲੇ ਕਚੈਲੇ ਥਾਵਾਂ ਦੇ ਉੱਤੇ, ਥਾਵਾਂ ਤੋਂ ਮਤਲਬ ਇਹ ਵਿਚਾਰਾਂ ਦੇ ਅੰਦਰ ਰਹਿ ਕੇ ਤੁਹਾਡੀ ਜਵਾਨੀ ਬੀਤੀ ਹੈ, ਉਹਨਾਂ ਮੈਲੇ ਮੈਲੇ ਕੁਚੈਲੇ ਵਿਚਾਰਾਂ ਦੇ ਅੰਦਰ ਹੀ ਤੁਹਾਡਾ ਬੁਢਾਪਾ ਜਾ ਰਿਹਾ ਹੈ। ਬਾਹਰੋਂ ਚਾਂਦੀ ਬਣ ਗਈ ਹੈ, ਅੰਦਰ ਅਜੇ ਵੀ ਲੋਹਾ ਹੈ। ਮੇਰਾ ਮਤਲਬ ਬਾਹਰੋਂ ਚਿੱਟੇ ਵਾਲ ਹੋ ਗਏ ਚਾਂਦੀ ਵਰਗੇ, ਪਰ ਅੰਦਰ ਉਸ ਤਰ੍ਹਾਂ ਦਾ ਹੀ ਲੋਹਾ ਹੈ, ਅੰਦਰ ਕਾਲਾ ਹੋਇਆ ਬਿਲਕੁਲ ਵੀ। ਤੋ ਖੈਰ, ਜਿੱਥੇ ਜਵਾਨੀ ਬੀਤੀ ਜਿੰਨੇ ਮੈਲਿਆਂ ਵਿਚਾਰਾਂ ਦੇ ਅੰਦਰ, ਗਲਤੀਆਂ ਦੇ ਅੰਦਰ, ਹੁਣ ਫਰਕ ਇੰਨਾ ਪਿਆ ਵੀ ਤਨ ਸਾਥੀ ਬਣ ਕੇ ਤੁਹਾਡੇ ਨਾਲ ਤੁਰਦਾ ਨਹੀਂ, ਪਰ ਮਨ ਅਜੇ ਵੀ ਮੈਲੇ ਦਾ ਮੈਲਾ ਹੀ ਹੈ। ਇਹਨੂੰ ਸ਼ੁੱਧ ਕਰੋ, ਵਿਚਾਰਾਂ ਨੂੰ ਸ਼ੁੱਧ ਕਰੋ, ਦੋਸ਼ ਦੂਜੇ ਦਾ ਨਾ ਕੱਢੋ, ਦੋਸ਼ ਆਪਣੇ ਉੱਤੇ ਲਾਗੂ ਕਰਿਆ ਕਰੋ, ਆਪਣਾ ਸੁਧਾਰ ਤਾਂ ਕਰ ਪਾਓਗੇ, ਵਰਨਾ ਨਹੀਂ। ਜੇ ਦੋਸ਼ ਹੀ ਦੂਜੇ ਦਾ ਹੈ ਤੇ ਫਿਰ ਆਪਣੇ ਆਪ ਨੂੰ ਬਦਲਣ ਦਾ ਤੇ ਸਵਾਲ ਪੈਦਾ ਨਹੀਂ ਨਾ ਹੁੰਦਾ। ਆਪਣੇ ਆਪ ਨੂੰ ਬਦਲਣ ਦਾ ਇਰਾਦਾ ਤੇ ਤਾਂ ਬਣੇਗਾ ਨਾ ਜੇ ਦੋਸ਼ ਆਪਣੇ ਅੰਦਰ ਵੇਖੋਗੇ। ਤੋ ਖੈਰ, ਮੈਲੇ ਵਿਚਾਰਾਂ ਤੋਂ ਬਚੋ ਤਾਂ ਕਿ ਤੁਹਾਡਾ ਸਕੂਨ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।